ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Tejinder Middukhera। ਸੋ ਅੱਜ ਆਪਾਂ ਪਾ ਰਹੇ ਹਾਂ ਜੀ ਪੰਜਾਹ ਕਿੱਲੋ ਬੱਕਰੇ ਦਾ ਅਚਾਰ, ਠੀਕ ਹੈ ਜੀ, ਤੁਹਾਡੇ ਸਾਰਿਆਂ ਲਈ, ਜਿਹੜੀ ਕਿ ਸਰਦੀ ਦੀ ਹੈ ਖੁਰਾਕ। ਹੋ ਜੋ ਤਿਆਰ, ਅੱਜ ਪਾ ਰਹੇ ਹਾਂ ਆਪਾਂ ਪੰਜਾਹ ਕਿੱਲੋ ਬੱਕਰੇ ਦਾ ਅਚਾਰ। ਉਹ ਕਹਾਵਤ ਦੇ ਆਖਣ ਨੂੰ, ਖੋਲ ਲੋ ਬੰਦੂਕਾਂ ਤੇ ਚੱਕ ਲੋ ਘੋੜੀਆਂ। ਇਸ ਲਈ ਫੋਨ ਚੱਕੋ ਜਲਦੀ ਜਲਦੀ ਤੇ ਸਾਡਾ ਨੰਬਰ ਲਾਓ ਤੇ ਅਚਾਰ ਮੰਗਾਓ, ਠੀਕ ਹੈ। ਇਹ ਤੁਹਾਡੇ ਲਈ ਸਪੈਸ਼ਲ ਅੱਜ ਬਲਕ ਦੇ ਵਿੱਚ ਆਰਡਰ ਆਇਆ ਸੀ ਕਿਸੇ ਦਾ, ਉਹ ਵੀ, ਤੇ ਬਾਕੀ ਸਾਰਿਆਂ ਦੇ ਅਚਾਰ ਤਿਆਰ ਕਰ ਰਹੇ ਆ। ਜਿੰਨਾ ਚਾਹੋਗੇ ਓਨਾ ਅਚਾਰ ਮਿਲ ਜੂਗਾ। ਕੁਆਂਟਲਾਂ ਦੇ ਹਿਸਾਬ ਨਾਲ ਚਾਹੋਗੇ, ਕੁਆਂਟਲਾਂ ਦੇ ਹਿਸਾਬ ਨਾਲ ਅਚਾਰ ਮਿਲ ਜੂਗਾ। ਆਰਡਰ ਕਰੋ ਸਾਡੇ ਕੋਲ, ਘਰ ਤੱਕ ਪਹੁੰਚਦਾ ਕਰ ਦਾਂਗੇ। ਸੋ ਅੱਜ ਪੰਜਾਹ ਕਿੱਲੋ ਬੱਕਰੇ ਦਾ ਅਚਾਰ ਆਪਾਂ ਪਾ ਰਹੇ ਹਾਂ। ਸੋ ਅਗਲੀ ਵੀਡੀਓ 'ਚ ਪ੍ਰਮਾਤਮਾ ਰੱਖੇ ਸੁੱਖ, ਤੁਹਾਨੂੰ ਕੁਆਂਟਲ ਬੱਕਰੇ ਦਾ ਅਚਾਰ ਦੀ ਵੀਡੀਓ ਆਊਗੀ ਅਗਲੀ। ਸੋ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਸੋ ਆਪਣਾ ਵਧੀਆ ਆਰਡਰ ਆ ਰਿਹਾ ਹੈ। ਜਿਹਨੇ ਹਜੇ ਤੱਕ ਆਪਣਾ ਅਚਾਰ ਟੈਸਟ ਨਹੀਂ ਕੀਤਾ ਵੀਰੋ, ਉਹ ਵੀ ਟੈਸਟ ਕਰੋ ਇੱਕ ਵਾਰੀ, ਤੇ ਮੈਨੂੰ ਯਕੀਨ ਹੈ ਤੁਸੀਂ ਫੇਰ ਵੀ ਮੰਗਾਓਗੇ ਅਚਾਰ, ਠੀਕ ਹੈ। ਬਾਕੀ ਆ ਅਚਾਰ ਆਪਣੇ ਕੋਲ ਪਿਆ ਵਧੀਆ, ਮੀਟ ਸਾਫ਼ ਕਰਕੇ ਧੋ ਲਿਆ ਇਹਨੂੰ, ਲਾਲ ਚਮਕਦਾ ਨਾ ਐ, ਤਾਜ਼ੇ ਬੱਕਰੇ ਲੈ ਕੇ ਦੇਖੀ ਵਧੀਆ ਲਿਸ਼ਕਦਾ ਲਿਸ਼ਕਦਾ ਪਿਆ। ਇਹ ਉਡੀਕ ਰਿਹਾ ਤੁਹਾਨੂੰ ਵੀ ਤੁਸੀਂ ਆਰਡਰ ਕਰੋ ਤੇ ਤੁਹਾਡੇ ਘਰ ਦੀ ਥਾਲੀ ਦਾ ਮੈਂ ਸ਼ਿੰਗਾਰ ਬਣਾ ਅਚਾਰ। ਸੋ ਪ੍ਰੋਸੈਸ ਉਹੀ ਹੈ, ਕੜਾਹੀ ਆਪਣੀ ਤਿਆਰ ਹੈ। ਆ ਨਿੱਕਾ ਬੇਲੀ ਆਪਣਾ ਰਾਜਾ ਸਿੰਘ, ਇਹ ਅੱਜ ਅਚਾਰ ਮੇਰੇ ਨਾਲ ਬਣਾਊਗਾ, ਠੀਕ ਹੈ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਵੀਰੇ, ਹੋਰ ਲੋਕਾਂ ਤੱਕ ਪਹੁੰਚੇ। ਸੋ ਅੱਗੇ ਪ੍ਰੋਸੈਸ ਜਿਵੇਂ ਸਟਾਰਟ ਕਰਾਂਗੇ, ਤੁਹਾਨੂੰ ਨਾਲ ਨਾਲ ਦਿਖਾਵਾਂਗੇ। ਬਾਕੀ ਪਹਿਲਾਂ ਵੀ ਵੀਡੀਓ ਤੁਸੀਂ ਦੇਖੀ ਹੀ ਹੈ। ਸੋ ਆਪਾਂ ਹੁਣ ਸਟਾਰਟ ਕਰਦੇ ਹਾਂ ਅਗਲਾ ਪ੍ਰੋਸੈਸ। ਸੋ ਜਲਦੀ ਜਲਦੀ ਫੋਨ ਚੱਕੋ ਤੇ ਲਾਓ ਸਾਨੂੰ, ਫਿਰ ਅਸੀਂ ਪੈਕਿੰਗ ਕਰਕੇ ਅਚਾਰ ਤੁਹਾਡੇ ਕੋਲ ਭੇਜੀਏ, ਠੀਕ ਹੈ ਜੀ। ਆ ਜਾਓ ਹੁਣ ਜੀ। ਸੋ ਆਪਾਂ ਮੀਟ ਧੋ ਕੇ ਪਾ ਲਿਆ ਸੀ। ਸੋ ਪੱਚੀ ਕਿੱਲੋ ਮੀਟ ਆਪਾਂ ਇਹਦੇ ਵਿੱਚ ਪਾ ਲਿਆ, ਠੀਕ ਹੈ। ਪੱਚੀ ਕਿੱਲੋ ਆਪਾਂ ਕੱਚਾ ਕਰਾ ਰੱਖ ਛੱਡਿਆ, ਇਹਦਾ ਬਾਅਦ ਚ ਪਾਵਾਂਗੇ ਕਿਉਂਕਿ ਮੇਰੇ ਕੋਲ ਕੜਾਹੀ ਨਾ ਛੋਟੀ ਹੈ। ਕੜਾਹਾ ਜਿਹੜਾ ਇਹ 'ਚ ਤੀਹ ਕੁ ਕਿੱਲੋ, ਚਾਲੀ ਕਿੱਲੋ ਹੀ ਪੈਂਦਾ। ਸੋ ਮੈਂ ਉਹਦੇ ਨਾਲ ਮੈਂ ਕਿਹਾ ਵੀ ਪੱਚੀ ਕਿੱਲੋ ਖਾ ਲਈਏ ਕਿਹੜਾ, ਪੱਚੀ ਕਿੱਲੋ ਦਾ ਬਾਅਦ ਚ ਮੀਟ ਦਾ ਪਾਣੀ ਸਾੜਾਂਗੇ, ਕਿਹੜਾ ਪੱਚੀ ਕਿੱਲੋ ਤੇ ਦਾ ਸਾੜ ਲਈਏ। ਸੋ ਤੁਹਾਡਾ ਸਾਥ ਦੀ ਸਾਰਿਆਂ ਦੀ ਲੋੜ ਆ ਵੀਰੋ। ਸੋ ਇਹ ਗੱਲ ਇਹ ਹੈ ਵੀ ਇਕੱਲਾ ਬੰਦਾ ਨਹੀਂ ਕੁਝ ਕਰ ਸਕਦਾ, ਹਰੇ ਹਰ ਇੱਕ ਬੰਦਾ ਜੇ ਥੋੜ੍ਹਾ ਥੋੜ੍ਹਾ ਯੋਗਦਾਨ ਪਾ ਦੇ ਨਾ, ਤੇ ਉਹਦੇ ਨਾਲ ਐਂ ਆਪਦੇ ਕਿਸਾਨ ਭਰਾ ਦਾ, ਤੁਹਾਡੇ ਜ਼ਿਮੀਂਦਾਰ ਭਰਾ ਦਾ, ਠੀਕ ਹੈ ਨਾ, ਤੇ ਉਹਦੇ ਨਾਲ ਕੰਮ ਰੁੜ ਪੈਂਦਾ ਸਾਰੇ। ਪਰ ਤੁਹਾਡੀ ਇਹੀ ਤੁਹਾਡੇ ਮੇਰੇ ਬੇਨਤੀ ਹੈ ਬਾਈ ਵੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਯਾਰ। ਬਾਈ ਤੁਹਾਡੇ ਸ਼ੇਅਰ ਨਾਲ ਨਾ ਇੱਕ ਨਾ ਬਹੁਤ ਬੰਦੇ ਜੁੜਦੇ ਸਾਡੇ ਨਾਲ, ਤੇ ਇਸੇ ਲਈ ਅਸੀਂ ਬੇਨਤੀ ਕਰਦੇ ਨੇ ਤੁਹਾਡੇ ਸਾਰਿਆਂ ਸਾਹਮਣੇ ਆਹੀ ਰਿਕੁਐਸਟ ਹੁੰਦੀ ਹੈ ਵੀਰ ਬਣ ਕੇ ਵੀਡੀਓ ਸ਼ੇਅਰ ਕਰ ਦਿਆ ਕਰੋ ਯਾਰ। ਸੋ ਤੁਸੀਂ ਇੱਕ ਸ਼ੇਅਰ ਕਰ ਦਿਓ ਨਾ, ਸਾਡੇ ਨਾਲ ਇੰਨੇ ਬੰਦੇ ਜੁੜਦੇ ਨਵੇਂ ਵੀਰ, ਠੀਕ ਹੈ। ਤੇ ਇਹੀ ਹੈ ਬਾਈ, ਅੱਜ ਵਾਲੀ ਵੀਡੀਓ ਅਸੀਂ ਪਾਈ ਆ ਹੁਣ ਪੰਜਾਹ ਕਿੱਲੋ ਬੱਕਰੇ ਅਚਾਰ, ਹੁਣ ਤੁਹਾਡੇ ਸਾਥ ਦੀ ਪੂਰੀ ਲੋੜ ਆ ਵੀਰੋ। ਬਸ ਮੇਰੀ ਰਿਕੁਐਸਟ ਆ ਸਾਰਿਆਂ ਨੂੰ, ਸਾਰੇ ਭੈਣ ਭਰਾਵਾਂ ਨੂੰ, ਫੇਸਬੁੱਕ ਵਾਲਿਆਂ ਨੂੰ ਜਿੰਨੇ ਵੀ ਹੈ ਬਾਈ, ਵੀਡੀਓ ਸ਼ੇਅਰ ਬਹੁਤ ਕਰਿਓ, ਐਂਡ ਤੱਕ ਦੇਖਿਆ ਕਰੋ। YouTube 'ਤੇ ਵੀ ਆਪਣਾ ਚੈਨਲ ਆ ਬਾਈ, ਉੱਥੇ ਵੀ ਸਬਸਕ੍ਰਾਈਬ ਕਰੋ, ਲਿੰਕ ਸ਼ੇਅਰ ਕਰ ਦਿਆ ਕਰੋ, ਤੇ Instagram 'ਤੇ ਵੀ ਹੈ। ਬਾਕੀ ਤੁਹਾਨੂੰ ਗਰੰਟੀ ਮੇਰੀ ਇਹ ਹੈ ਵੀ ਵਧੀਆ ਅਚਾਰ ਮਿਲੂ, ਇੱਕ ਨੰਬਰ ਕੁਆਲਿਟੀ ਦਾ। ਕੁਆਲਿਟੀ 'ਚ ਸਾਡੀ ਕੋਈ ਵੀ ਫਰਕ ਨਹੀਂ ਆਉਂਦਾ। ਜੇ ਕੁਆਲਿਟੀ ਪੱਖੋਂ ਕੋਈ ਨਰਮ ਚੀਜ਼ ਹੋਈ, ਸਾਨੂੰ ਤੁਸੀਂ ਜਦੋਂ ਮਰਜ਼ੀ ਆਖ ਦਿਓ, ਕੁਆਲਿਟੀ ਨਹੀਂ ਅਸੀਂ ਲੋ ਹੋਣ ਦੇਣੀ ਸਾਡੀ, ਠੀਕ ਹੈ ਨਾ। ਬਾਕੀ ਬਟੇਰ ਦਾ ਅਚਾਰ ਆਪਾਂ ਪਾ ਲਿਆ ਸੀ ਕੱਲ੍ਹ, ਮੁਰਗੇ ਦੇ ਪਾ ਲਿਆ, ਅੱਜ ਬੱਕਰੇ ਦਾ ਪਾਈ ਜਾਂਦੇ। ਸੋ ਇਹ ਹੁਣ ਬਣ ਰਿਹਾ, ਫਿਰ ਤੁਹਾਨੂੰ ਅੱਗੇ ਮੈਂ ਦਿਖਾਊਂਗਾ। ਪਹਿਲਾਂ ਵਾਲੀਆਂ ਵੀਡੀਓ ਪ੍ਰੋਸੈਸ ਤਾਂ ਤੁਸੀਂ ਦੇਖਿਆ ਹੀ ਹੈ, ਪਰ ਤੁਹਾਨੂੰ ਅੱਜ ਥੋੜ੍ਹਾ ਧਿਆਨ ਕਰਾਉਣਾ ਸੀ ਭਾਈ। ਹੁਣ ਆਪਾਂ ਵੱਡੇ ਆਰਡਰ ਤਿਆਰ ਕਰਨ ਲੱਗ ਗਏ, ਪੰਜਾਹ ਪੰਜਾਹ ਸੱਠ ਸੱਠ ਕਿੱਲੋ ਵਾਲੇ। ਫਿਰ ਇੱਦੂ ਗਾਂਹ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਪਰਮਾਤਮਾ ਸੁੱਖ ਰੱਖੇ, ਤੇ ਇੱਦੂ ਗਾਂਹ ਹੁਣ ਜਦੋਂ ਅਗਲਾ ਪਾਵਾਂਗੇ ਕੁਆਂਟਲ ਦਾ ਹੀ ਪਾਵਾਂਗੇ, ਠੀਕ ਹੈ। ਤੇ ਆਰਡਰ ਕਰੋ ਵੀਰੇ, ਜਿਹੜੇ ਚਾਹਵਾਨ ਹੈ ਨਾ ਖਾਣ ਦੇ, ਇੱਕ ਵਾਰੀ ਯਾਰ ਸਾਥੋਂ ਲਓ, ਭਾਵੇਂ ਕਿੱਲੋ ਕਿੱਲੋ ਮੰਗਾ ਲਓ, ਜ਼ਿਆਦਾ ਨਹੀਂ, ਕਿੱਲੋ ਕਿੱਲੋ ਅਚਾਰ ਲੈ ਕੇ ਵੇਖੋ, ਠੀਕ ਹੈ। ਮਿਲਦੇ ਹਾਂ ਬਈ ਗਾਂਹ ਵੀਡੀਓ 'ਚ, ਵੇਖੀ ਜਾਓ ਨਾਲ ਨਾਲ। ਆਹ ਹੋਈ ਜਾਂਦਾ ਬਈ ਤਿਆਰ ਆਪਣਾ, ਉਬਲੀ ਜਾਂਦਾ। ਪੱਚੀ ਕਿੱਲੋ ਪਾਇਆ ਸੀ ਤੇ ਪੱਚੀ ਕਿੱਲੋ ਆਪਣਾ ਪਿਆ, ਠੀਕ ਹੈ। ਉਦੋਂ ਬਾਅਦ ਇਹਨੂੰ ਉਬਾਲਾਂਗੇ, ਉਬਾਲਾਂਗੇ, ਪਾਣੀ ਸਾੜਾਂਗੇ, ਉਬਾਲਾਂ ਹੀ ਆਖੀ ਨਾ, ਪਾਣੀ ਸਾੜ ਕੇ ਫਿਰ ਇਹਦਾ ਬਾਈ ਉਦੋਂ ਬਾਅਦ ਉਹਨੂੰ ਤਿਆਰ ਕਰ, ਫਿਰ ਮਸਾਲਾ ਤਿਆਰ ਕਰਾਂਗੇ। ਇਹ ਤੁਹਾਡਾ ਸਰਦੀਆਂ ਦਾ ਖੁਰਾਕ ਤਿਆਰ ਕਰੀ ਜਾਂਦੇ ਹਾਂ ਸਾਰੇ ਵੀਰਾਂ ਲਈ। ਸੋ ਡਾਕਟਰਾਂ ਨੂੰ ਦੇਣ ਨਾਲ ਚੰਗਾ ਹੀ ਹੈ ਬਾਈ। ਇੱਧਰ ਲਾਓ ਯਾਰ ਕੁਛ, ਕਿੱਲੋ ਕਿੱਲੋ ਦੋ ਦੋ ਕਿੱਲੋ ਅਚਾਰ ਖਾ ਲਿਆ ਜਿਹਨੇ ਨਾ, ਤਿੰਨ ਚਾਰ ਕਿੱਲੋ ਸਾਲ ਦਾ, ਉਹ ਡੋਲਦਾ ਨਹੀਂ ਬੰਦਾ। ਇਹ ਖੁਰਾਕਾਂ ਆਪਣੀਆਂ ਪੁਰਾਣੀਆਂ। ਪਾਣੀ ਬਹੁਤ ਹੁੰਦਾ, ਤੁਹਾਨੂੰ ਦੱਸਿਆ ਹੀ ਮੁਰਗੇ ਬੱਕਰੇ 'ਚ ਆ ਵੇਖੋ। ਬਾਕੀ ਉਹਨੂੰ ਕਰਾਂਗੇ ਅੱਗੇ ਵਾਲੇ ਪ੍ਰੋਸੈਸ, ਵੀਡੀਓ ਨਾਲ ਬਣੇ ਰਹੋ, ਪ੍ਰੋਸੈਸ ਤੁਹਾਨੂੰ ਥੋੜ੍ਹਾ ਥੋੜ੍ਹਾ ਜ਼ਰੂਰ ਦਿਖਾਵਾਂਗੇ। ਸੋ ਬਾਈ ਆਪਣਾ ਉਹ ਮੀਟ ਦਾ ਪਾਣੀ ਲਿਆ ਸੀ ਸੁਕਾ, ਮਸਾਲਾ ਹੁਣ ਆਪਾਂ ਤਿਆਰ ਕਰ ਲਿਆ। ਸੋ ਆਹ ਪਿਆ ਆਪਣਾ ਮੀਟ ਬਾਈ, ਸੁਕਾ ਕੇ ਇਹਦਾ ਪਾਣੀ ਜਮਾਂ। ਹੁਣ ਮਸਾਲਾ ਇਹਦਾ ਕਰਦੇ ਹਾਂ ਆਪਾਂ ਤਿਆਰ ਤੇ ਫਿਰ ਇਹਨੂੰ ਮਿਕਸ ਕਰਾਂਗੇ ਬਾਈ। ਲਓ ਜੀ, ਮਿਕਸ ਕਰਤਾ ਹੁਣ ਆਪਾਂ। ਸੋ ਸਾਡਾ ਅਚਾਰ ਬੱਕਰੇ ਦਾ ਤਿਆਰ ਆ ਬਾਈ ਜੀ, ਤੇ ਕਰੋ ਆਰਡਰ, ਅਸੀਂ ਤਾਂ ਜੋ ਤੁਹਾਡੇ ਛੇਤੀ ਛੇਤੀ ਘਰਾਂ 'ਤੇ ਪਹੁੰਚਾਈਏ WhatsApp 'ਤੇ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।